ਪਰ ਜਿੰਨਾ ਚਿਰ ਵੀਡੀਓ ਦੇ ਵਿੱਚ ਆਪਾਂ ਰੇਟ ਨਹੀਂ ਦੱਸਦੇ।
ਆਫਰ ਸਿਰਫ 65 ਰੁਪਏ ਤੋਂ ਸਟਾਰਟ ਆ ਬਤਾ ਬੋਲੇ।
ਪ੍ਰਧਾਨ, ਸਿਰਫ 65 ਰੁਪਏ ਤੋਂ ਕੱਲੇ 65 ਰੁਪਏ।
ਸਿਰਫ 65 ਰੁਪਏ ਤੋਂ ਸਟਾਰਟ ਆ। ਕਿਉਂ ਭੱਜੋ ਆਪਾਂ ਦੁਕਾਨ ਤੇ ਭੱਜੋ ਜਿੱਥੇ ਭੱਜਣਾ। ਤਾਂ ਮਾਰਕੀਟ ਦੇ ਵਿੱਚ ਮੰਨ ਕੇ ਚੱਲੋ ਵੀ 300 350 ਰੁਪਏ ਲੀਟਰ ਵਿਕਦਾ, ਸਿਰਫ ਆਪਾਂ 100 ਰੁਪਏ ਲੀਟਰ ਵੀਰੇ ਦੇ ਦਾਂਗੇ ਆਪਾਂ 1200 ਰੁਪਏ ਦਾ ਲੀਟਰ ਸਿਰਫ।
ਦਵਾਈ ਲਿਓ ਚਾਹੇ ਨਾ ਲਿਓ ਸਪਰੇ, ਹੁਣ ਇੱਕ ਵਾਰੀ ਰੇਟ ਦੱਸਣ ਲੱਗਿਆ, ਰੇਟ ਜ਼ਰੂਰ ਸੁਣ ਲਓ।
ਹੁਣ ਜਿਹੜਾ
ਜਿਹੜਾ ਰੇਟ ਉਰੇ ਬੋਲਤਾ ਉਹੀ ਅਗਲੇ ਦੇ ਘਰੇ।
ਤਾਂ ਹੂੰ
ਦੁਕਾਨਦਾਰ ਹਰੇਕ ਕਹਿੰਦਾ ਵੀ ਮੈਂ ਘੱਟ ਦਿੰਨਾ, ਮੈਂ ਘੱਟ ਦਿੰਨਾ, ਪਰ ਆਪਣੀ ਇਹ ਗਾਰੰਟੀ ਆ ਵੀ ਆਪਣੇ ਨਾਲੋਂ ਘੱਟ ਕੋਈ ਦੇ ਹੀ ਨਹੀਂ ਸਕਦਾ।
ਹੂੰ
MRP ਤੋਂ ਘੱਟ ਦੇਵਾਂਗੇ ਯਾਰ ਯੂਰੀਆ DAP। ਇੱਕ ਨੰਬਰ ਕੰਮ ਕੀਤਾ, ਪੱਕੇ ਬਿੱਲ ਤੇ ਮਾਰ ਦਿੱਤਾ। ਅੱਜ ਤੱਕ ਕੋਈ ਵੀ ਕਦੇ ਵੀ ਆਪਣਾ ਰੇਟ ਕੋਈ ਵੀ ਨਹੀਂ ਦੇ ਸਕਦਾ ਵੀਰੇ, ਕਹਿ ਹਰੇਕ ਬੰਦਾ ਦਾ।
ਹੂੰ
ਇੱਕ ਵਾਰੀ ਪਤਾ ਕਰੋ ਵੀਰੇ, ਉਹਨਾਂ ਤੋਂ ਪਤਾ ਕਰ ਲਓ, ਸਾਡੇ ਤੋਂ ਪਤਾ।
ਵੀਰੋ, ਲੌਂਗੋਵਾਲ ਦੇ ਵਿੱਚ ਇੱਕ ਵਾਰੀ ਜਿਹੜਾ ਕਿਸਾਨ ਆਹ ਦੁਕਾਨ ਤੇ ਆ ਗਿਆ, ਮੁੜ ਕੇ ਕਿਤੇ ਹੋਰ ਨਹੀਂ ਜਾਂਦਾ, ਕਿਉਂਕਿ ਇਹਨਾਂ ਦੇ ਰੇਟ ਇੰਨੇ ਜ਼ਿਆਦਾ ਘੱਟ ਨੇ। ਚੈਲੰਜ ਹੈ ਪੂਰੇ ਪੰਜਾਬ ਦਾ, ਇੰਡੀਆ ਦਾ ਹੀ ਸਭ ਤੋਂ ਸਸਤਾ ਕੈਸ਼ ਕਾਊਂਟਰ ਹੈ। ਬਾਈ, ਸੱਚ ਹੈ ਗੱਲ ਇਹ?
ਸਤਿ ਸ੍ਰੀ ਅਕਾਲ ਵੀਰੇ, ਕਿਸਾਨ ਵੀਰੇ ਸਾਰਿਆਂ ਨੂੰ।
ਜੀ।
ਠੀਕ ਆ, ਆਪਣੀ ਆਲ ਓਵਰ ਪੰਜਾਬ 'ਚ ਜ਼ਿੰਮੇਵਾਰੀ ਰੇਟਾਂ ਦੀ, ਜਿੱਥੇ ਮਰਜ਼ੀ ਬੰਦਾ ਰੇਟ ਟਰਾਈ ਕਰਕੇ ਆ ਜੇ, ਇੱਕ ਵਾਰੀ ਆਪਾਂ ਨੂੰ ਫੋਨ ਜ਼ਰੂਰ ਕਰੇ ਰੇਟ ਦਵਾਈ ਲੈਣ ਤੋਂ ਪਹਿਲਾਂ।
ਜੀ। ਹੂੰ ਲੈਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲੈ। ਤਾਂ ਹੂੰ
ਦੁਕਾਨਦਾਰ ਹਰੇਕ ਕਹਿੰਦਾ ਵੀ ਮੈਂ ਘੱਟ ਦਿੰਨਾ, ਮੈਂ ਘੱਟ ਦਿੰਨਾ, ਪਰ ਆਪਣੀ ਇਹ ਗਾਰੰਟੀ ਆ ਵੀ ਆਪਣੇ ਨਾਲੋਂ ਘੱਟ ਕੋਈ ਦੇ ਹੀ ਨਹੀਂ ਸਕਦਾ ਪੂਰੇ ਪੰਜਾਬ 'ਚ।
ਹੂੰ ਪੂਰੇ ਪੰਜਾਬ 'ਚ।
ਮੈਂ ਕਹਿੰਦਾ ਯਾਰ ਜਿਹੜੀ ਮਰਜ਼ੀ ਚੀਜ਼ ਆਪਣੇ 70 80 ਕੰਪਨੀ ਦਾ ਮਾਲ ਪਿਆ ਆਪਣੇ ਗਡਾਊਨਾਂ 'ਚ, ਠੀਕ ਹੈ ਨਾ।
ਹੂੰ
ਜਿਵੇਂ ਆਹ ਹੋ ਜੋ ਸਟਾਰਟ ਵੀਰੇ, ਜਿਵੇਂ ਆਹ ਮਾਲ ਪਿਆ, ਜਿਹੜੀ ਮਰਜ਼ੀ ਚੀਜ਼ ਦਾ ਰੇਟ ਆਪਣੇ ਤੋਂ ਬੰਦਾ ਪਤਾ ਕਰੇ, ਉਦੋਂ ਘੱਟ ਦੇਵਾਂਗੇ ਆਪਾਂ।
ਟੌਪ ਦੀਆਂ ਕੰਪਨੀਆਂ ਨੇ, ਜਿਵੇਂ ਬ੍ਰਾਂਡ ਹੈਗੇ ਆਪਣੇ ਕੋਲੇ Bayer, Syngenta, ਸ਼ਕਤੀਮਾਨ।
ਬਾਈ ਆਪਣੇ ਡਾਇਰੈਕਟ ਨੇ ਵੀਰੇ, Bayer direct, Syngenta direct, ਠੀਕ ਹੈ, ਟਾਟਾ ਡਾਇਰੈਕਟ ਆ, ਉੱਤਮ ਡਾਇਰੈਕਟ ਆ, ਸ਼੍ਰੀ ਰਾਮ ਡਾਇਰੈਕਟ ਆ, ਆਪਣਾ ਡਾਇਰੈਕਟ ਹੀ ਕੰਪਨੀ ਬਹੁਤ ਨੇ ਆਪਣੇ।
ਹੂੰ ਜੀ,
ਘੱਟੋ ਘੱਟ 70 ਕੰਪਨੀਆਂ ਆਪਣੇ ਫਾਰਮ ਭਰੇ ਨੇ ਵੀਰੇ। ਜਿਹੜੀਆਂ ਆਮ ਕੰਪਨੀਆਂ ਉਹ ਬਾਹਰੋਂ ਅੰਦਰੋਂ ਮਾਰੇ, ਉਹਦਾ ਪਤਾ ਨਹੀਂ ਕਿੰਨੇ ਕੁ ਪਏ ਬੱਲੇ।
ਠੀਕ ਹੈ। ਤੇ ਬਾਈ, ਇੱਕ ਗੱਲ ਹੋਰ ਸੁਣੀ ਆ ਵੀ ਡਿਲੀਵਰੀ ਵੀ ਆਪਣੀ ਫ੍ਰੀ ਹੈ।
ਬਾਈ ਡਿਲੀਵਰੀ ਦਾ ਕੰਮ ਆ, ਪਤਾ ਚੱਕਰ ਜਿਹੜਾ ਆਪਣਾ ਸਿਸਟਮ ਡਿਲੀਵਰੀ ਵਾਲਾ, ਆਪਾਂ ਪਹਿਲਾਂ ਤਾਂ ਕਰਦੇ ਸੀ 500 ਕਿਲੋਮੀਟਰ ਤੱਕ ਫ੍ਰੀ, ਪਰ ਅੱਜ ਆਪਾਂ ਤੁਹਾਡੀ ਵੀਡੀਓ ਦੇ ਵਿੱਚ 650 ਕਿਲੋਮੀਟਰ ਤੱਕ ਫ੍ਰੀ ਕਰਤੀ।
ਹੂੰ ਹੂੰ ਠੀਕ ਹੈ।
ਆਰਡਰ ਹੋਵੇ ਘੱਟੋ ਘੱਟ 10 ਤੋਂ ਲੈ ਕੇ 20,000 ਦੇ ਵਿੱਚ ਵਿੱਚ ਵੀਰੇ।
ਤੇ ਰੇਟ?
ਰੇਟ ਵੀਰੇ ਜਿਹੜੀ ਮਰਜ਼ੀ ਚੀਜ਼ ਦਾ ਬੰਦਾ ਪਤਾ ਕਰੇ,
ਨਹੀਂ, ਰੇਟ ਡਿਲੀਵਰੀ ਦੇ ਵਿੱਚ ਫਿਰ ਉਹੀ ਰੇਟ ਲੱਗੂ ਜਿਹੜਾ ਇੱਥੇ?
ਰੇਟ ਉਹੀ ਲੱਗੂ ਆਪਣਾ ਵੀਰੇ।
ਠੀਕ ਹੈ।
ਜਿਹੜਾ ਰੇਟ ਦੁਕਾਨ ਤੇ ਆ ਉਹੀ ਰੇਟ ਆਪਣਾ ਡਿਲੀਵਰੀ ਆ ਵੀਰੇ, ਕੋਈ ਐਕਸਟਰਾ ਚਾਰਜ ਨਹੀਂ।
ਹੂੰ ਠੀਕ ਹੈ। ਇਹ
ਡਿਲੀਵਰੀ ਦਾ ਪਤਾ ਸਾਨੂੰ ਕੀ ਫਾਇਦਾ ਹੁੰਦਾ ਵੀਰੇ?
ਹੂੰ
ਹੁਣ ਆਰਡਰ ਇੱਕ ਬੰਦੇ ਦਾ ਜਾਣੀ ਜਾਂਦਾ, ਉਹਦੇ ਵਿੱਚ ਗੱਡੀ ਦੇ ਵਿੱਚ 10 10 15 15 ਆਰਡਰ ਇਕੱਠੇ ਹੋ ਜਾਂਦੇ ਨੇ, ਉਸ ਹਿਸਾਬ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ। ਵੀ ਪੰਜ ਚਾਰ ਬੰਦੇ ਇਕੱਠੇ ਹੋ ਕੇ ਕਰ ਦਿੰਦੇ ਨੇ ਤਾਂ ਵੀ ਕੋਈ ਚੱਕਰ ਨਹੀਂ ਵੀ।
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ ਹੈ
ਤੇ ਬਾਈ, ਸਸਤਾ ਸਸਤਾ ਆਪਾਂ ਕਹੀ ਜਾਂਦੇ ਹਾਂ, ਕਹਿ ਵੀ ਦਿੰਦੇ ਆ, ਪਰ ਜਿੰਨਾ ਚਿਰ ਵੀਡੀਓ ਦੇ ਵਿੱਚ ਆਪਾਂ ਰੇਟ ਨਹੀਂ ਦੱਸਦੇ, ਕਮੈਂਟਾਂ 'ਚ ਵੀ ਫਿਰ ਲਾਂਭਾ ਆਉਂਦਾ, ਸਵਾਦ ਨਹੀਂ ਆਉਂਦਾ। ਰੇਟ ਕੱਲੀ ਕੱਲੀ ਚੀਜ਼ ਦੇ ਦੱਸਦੇ।
ਵੀਰੇ, ਆਪਾਂ ਰੇਟ ਹਰੇਕ ਚੀਜ਼ ਦਾ ਦੇਵਾਂਗੇ ਜਿੰਨੇ ਪ੍ਰੋਡਕਟ ਆਪਣੇ ਹਾਜ਼ਰ ਨੇ, ਠੀਕ ਹੈ ਨਾ।
ਹੂੰ ਲਓ ਜੀ ਵੀਰੋ।
ਉਹ ਕੰਮ ਨਹੀਂ ਕਰਦੇ ਵੀ ਇੱਥੋਂ ਸਟਾਰਟ ਆਪਣਾ, ਠੀਕ ਹੈ ਨਾ ਵੀਰੇ।
ਹੂੰ ਤੇ ਦਵਾਈ ਲਿਓ ਚਾਹੇ ਨਾ ਲਿਓ ਸਪਰੇ, ਹੁਣ ਇੱਕ ਵਾਰੀ ਰੇਟ ਦੱਸਣ ਲੱਗਿਆ, ਰੇਟ ਜ਼ਰੂਰ ਸੁਣ ਲਓ।
ਹੁਣ ਜਿਹੜਾ ਸਿਸਟਮ ਇਸ ਟਾਈਮ ਚੱਲ ਰਿਹਾ, ਸਭ ਤੋਂ ਪਹਿਲਾਂ ਪੈਰਾਕੋਟ ਚੱਲ ਰਹੀ ਹੈ ਮੂੰਗੀ ਦੇ ਉੱਪਰ ਵੀਰੇ, ਉਹਦਾ ਆਪਾਂ ਦੇਵਾਂਗੇ ਲੀਟਰ ਆਪਾਂ 170 ਰੁਪਏ।
ਹੂੰ 100 ਪੈਰਾਕੋਟ ਦਾ ਗ੍ਰਾਮੋਸਨ
ਪੈਰਾਕੋਡ ਦਾ ਲੀਟਰ। ਗਰਮੋਕਸ ਜਿਹੜੀ ਮੂੰਗੀ ਦੇ ਪੱਤੇ ਛੱਡਦੀ ਆ।
ਜੀ।
ਉਸ ਤੋਂ ਬਾਅਦ ਆ ਗਈ ਆਪਣੀ ਪਟੀਲਾ ਕਲੋਰ। ਜਿਹੜੀ ਪਟੀਲਾ ਕਲੋਰ ਆ, 50% ਹੈਗੀ ਆਪਣੇ ਲਵੇ ਪੀਪੀ। ਸਿਰਫ ਔਰ ਸਿਰਫ ਮੰਨ ਕੇ ਚੱਲ ਵੀਰੇ, ਪੀਪੀ ਦਾ ਰੇਟ ਪਊਗਾ ਆਪਾਂ ਨੂੰ 1300 ਦੀ 5 ਲੀਟਰ ਦੀ ਪੀਪੀ 10 ਕਿੱਲਿਆਂ ਦੀ।
10 ਕਿੱਲਿਆਂ ਦੀ 1300 ਦੀ।
1300 ਦੀ।
ਠੀਕ ਹੈ।
ਉਸ ਤੋਂ ਬਾਅਦ ਉਹ 37 ਵਾਲੇ ਪਟੀਲੇ ਦੇ ਜੋ ਵੀਰੇ, ਉਹ ਆਪਾਂ ਦੇਵਾਂਗੇ ਬਾਈ ਮੰਨ ਕੇ ਚੱਲ 125 ਰੁਪਏ ਕਿੱਲੇ ਦੀ।
37% ਸਿਰਫ 125 ਰੁਪਏ ਕਿੱਲੇ।
25 ਰੁਪਏ ਕਿੱਲੇ ਦੀ।
ਤੇ 50% ਵਾਲੀ?
50% ਵਾਲੀ ਮਿੱਤਰੋ ਪੈ ਗਏ ਆਪਾਂ ਨੂੰ ਮੰਨ ਕੇ ਚੱਲ 260 ਰੁਪਏ ਦਾ ਲੀਟਰ ਵੀਰੇ।
ਠੀਕ ਹੈ।
ਹਾਂ, ਮੰਨ ਕੇ ਚਲੋ 2 ਕਿੱਲਿਆਂ ਦਾ।
2 ਕਿੱਲਿਆਂ ਦਾ।
ਪੀਪੀ ਹੋ ਗਈ 1300 ਰੁਪਏ ਦੀ।
ਠੀਕ ਹੈ।
ਹਾਂਜੀ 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 ਵੀਰੇ।
130 ਰੁਪਏ ਦੀ ਕਿੱਲੇ ਦੀ ਉਹ ਪੈ ਗਈ ਜੀ। ਤੇ ਹੋਰ ਬਾਈ ਜਿਵੇਂ ਪਦਾਨ ਵਗੈਰਾ ਦੇ ਵੀ ਦੇ ਦਿਓ ਰੇਟ।
ਪਦਾਨਾ ਦਾ ਰੇਟ ਵੀਰੇ ਆਪਣਾ ਮੰਨ ਕੇ ਚਲੋ ਸਿਰਫ ਆਫਰ ਆ ਸਿਰਫ 10 ਦਿਨਾਂ ਦੀ। ਠੀਕ ਹੈ, 10 ਦਿਨਾਂ ਦੀ ਆਫਰ ਸਿਰਫ 65 ਰੁਪਏ ਤੋਂ ਸਟਾਰਟ ਆ ਪਦਾਨਾ ਵਾਲੇ।
ਪਦਾਨ ਸਿਰਫ 65 ਰੁਪਏ ਤੋਂ, ਕੱਲੇ 65 ਤੋਂ।
ਸਿਰਫ 65 ਰੁਪਏ ਤੋਂ ਸਟਾਰਟ ਆ, ਕਿਉਂਕਿ ਪਦਾਨਾ ਤੇ ਆਪਾਂ ਹਰੇਕ ਕੰਪਨੀ ਦਾ ਰੇਟ ਨਹੀਂ ਦੇ ਸਕਦੇ ਪਦਾਨ ਦਾ, ਕਿਉਂਕਿ ਪਦਾਨ ਤਾਂ ਹੁੰਦੀ 100 ਕੰਪਨੀ ਦੀ ਬਾਈ।
ਜੀ।
65 ਰੁਪਏ ਤੋਂ ਸਟਾਰਟ ਆ, ਸਿਰਫ 10 ਦਿਨਾਂ ਦਾ ਰੇਟ ਆ ਪਦਾਨ ਦਾ।
ਠੀਕ ਹੈ। ਤੇ ਨੋਮੀਨੀ ਗੋਲਡ ਵਗੈਰਾ?
ਨੋਮਨੀ ਗੋਲਡ ਦਾ ਲੀਟਰ ਵੀਰੇ ਦੇ ਦਾਂਗੇ ਆਪਾਂ 1200 ਰੁਪਏ ਦਾ ਲੀਟਰ ਸਿਰਫ।
1200 ਦਾ ਜੀ।
1200 ਦਾ। ਉਸ ਤੋਂ ਇਲਾਵਾ ਜਿਵੇਂ 33% ਵਾਲੇ ਜਿੰਕ ਆ ਗਏ, 70 ਰੁਪਏ ਕਿਲੋ ਤੋਂ ਸਟਾਰਟ ਆ।
70 ਰੁਪਏ ਕਿਲੋ ਜਿੰਕ,
ਹਾਂ, 70 ਰੁਪਏ ਕਿਲੋ ਦੇ ਦਾਂਗੇ, ਸਟਾਰਟ ਨੰਬਰ ਵੀ ਦੇ ਦਾਂਗੇ ਆਪਾਂ 70 ਰੁਪਏ ਕਿਲੋ ਦੇ ਦਾਂਗੇ ਵੀਰੇ ਜਿੰਕ।
70 ਰੁਪਏ ਕਿਲੋ ਦੇ ਦਾਂਗੇ ਜਿੰਕ ਜੀ।
ਇੱਕ ਜਿਵੇਂ ਟਰਾਈ ਕੰਟੀਨੂ ਲਿਕੜ ਲੀਟਰਾਂ ਜਾਂਦਾ ਲਿਕੜ ਦਾ ਮਾਰਕੀਟ ਦੇ ਵਿੱਚ ਮੰਨ ਕੇ ਚੱਲੋ ਵੀ 300-350 ਰੁਪਏ ਲੀਟਰ ਵੇਚਦਾ, ਸਿਰਫ ਆਪਾਂ 100 ਰੁਪਏ ਲੀਟਰ ਕਰਤਾ।
ਹੂੰ ਹੂੰ ਠੀਕ ਹੈ, ਇੰਨਾ ਘੱਟ 250 ਰੁਪਏ।
ਕੋਈ ਲੀਟਰ ਕੋਈ ਦੇ ਜੇ ਕੋਈ 1 ਲੀਟਰ ਦੀ ਪੈਕਿੰਗ ਟਰਾਈ ਕੰਟੀਨੂ ਸਿਰਫ 100 ਰੁਪਏ ਲੀਟਰ ਬਾਈ, ਕੋਈ ਵੀ ਨਹੀਂ ਦੇ ਸਕਦਾ ਵੀਰੇ 100 ਰੁਪਏ ਲੀਟਰ ਵੀਰੇ।
ਠੀਕ ਹੈ, ਕੋਈ ਦੇ ਨਹੀਂ ਸਕਦਾ 100 ਰੁਪਏ ਲੀਟਰ। ਤੇ ਇਹੀ ਰੇਟ ਦੇ ਵਿੱਚ ਪਹੁੰਚ ਵੀ ਕਰ ਦਾਂਗੇ।
ਜਮਾ ਯਾਰ ਹੋਵੇ ਆਰਡਰ ਵੀਰੇ 10 ਤੋਂ ਲੈ ਕੇ 20,000 ਦਾ ਪਹੁੰਚ ਫ੍ਰੀ ਆ, ਕੋਈ ਖਰਚਾ ਨਹੀਂ ਆ।
ਠੀਕ ਹੈ।
10 ਦਾ ਤਾਂ ਘੱਟੋ ਘੱਟ ਹੋਵੇ ਬਾਈ।
ਠੀਕ ਹੈ, ਇਹੀ ਰੇਟ ਦੇ ਵਿੱਚ ਪਹੁੰਚ ਹੋ ਜੂ ਘਰੇ ਅਗਲੇ ਦੇ।
ਹਾਂ, ਪਹੁੰਚ ਫ੍ਰੀ ਕਰਾਂਗੇ ਵੀ ਵੀਰੇ। ਪਹਿਲਾਂ 500 ਕਿਲੋਮੀਟਰ ਤੱਕ ਕਰਦੇ ਸੀ, ਤਰਨਤਾਰਨ ਅੰਮ੍ਰਿਤਸਰ ਏਰੀਏ ਤੱਕ ਮੰਨ ਕੇ ਚਲੋ ਬਾਰਡਰ ਤੱਕ ਜਾਂਦੇ ਸੀ, ਹੁਣ 650 ਕਿਲੋਮੀਟਰ ਕਰਤਾ ਵੀਰੇ ਆਪਾਂ ਨੇ।
ਹੂੰ ਹੂੰ ਠੀਕ ਹੈ।
ਠੀਕ ਹੈ ਨਾ? ਭੱਜੋ ਆਪਾਂ ਦੁਕਾਨਦਾਰ ਨੂੰ ਭੱਜੋ ਜਿੱਥੇ ਭੱਜਣਾ, ਠੀਕ ਹੈ ਨਾ?
ਤਕਰੀਬਨ ਤਕਰੀਬਨ ਬਾਈ ਜਿਹੜਾ ਮਰਜ਼ੀ ਏਰੀਆ ਹੋਵੇ, ਜਿਵੇਂ ਪੰਜਾਬ ਦਾ ਕੋਈ ਮਰਜ਼ੀ ਏਰੀਆ ਹਨਾ, ਆਲ ਓਵਰ ਪੰਜਾਬ ਹੋਵੇ, ਕਿਤੇ ਵੀ ਹੋਵੇ, ਡਿਲੀਵਰੀ ਜਿਹੜਾ ਰੇਟ ਉਰੇ ਆ ਉਹੀ ਬਾਈ ਅਗਲੇ ਦੇ ਘਰੇ ਆ।
ਹੂੰ
ਕੋਈ ਐ ਨਹੀਂ ਹੈਗਾ ਵੀ ਅਗਲਾ ਫੋਨ ਕਰਕੇ ਬਾਈ ਆ ਵੀ ਉੱਥੇ ਰੇਟ ਅਲੱਗ ਨਾ, ਜਿਹੜਾ ਰੇਟ ਉਰੇ ਆ ਬਾਈ ਉਹੀ ਅਗਲੇ ਦੇ ਘਰੇ ਆ।
ਤੇ
ਠੀਕ ਆ, ਰੇਟ ਤੁਹਾਨੂੰ ਦੇਤੇ ਬਾਈ, ਆਪਣਾ ਚੈਲੰਜ ਇਹ ਹੈ ਵੀ ਐ ਨਹੀਂ ਹੈਗਾ ਵੀ ਹਾਂ ਅਗਲੇ ਨੂੰ ਕਹਿੰਦਾ ਵੀ ਆਹ ਰੇਟ ਦੇ ਤੇ ਅਗਲੇ ਨੂੰ ਉਹੀ ਅਗਲੇ ਦੇ ਘਰੇ ਪੈਣਗੇ,
ਠੀਕ ਹੈ, ਜਿਹੜਾ ਰੇਟ ਹੁਣ ਵੀਡੀਓ 'ਚ ਦਿੱਤਾ ਉਹੀ ਰੇਟ ਘਰੇ ਜੀ।
ਰਹੀ ਉਹੀ ਘਰੇ ਬਈ। ਐ ਨਹੀਂ ਹੈਗਾ ਵੀ ਹਾਂ ਵੀ ਆਪਾਂ ਨੇ ਉਹ ਦੱਸਤਾ ਅਗਲੇ ਨੂੰ ਵੱਧ। ਅਗਲਾ ਕਹਿੰਦਾ ਕਈ ਬੰਦੇ ਹੁੰਦੇ ਨੇ ਬਥੇਰੇ ਦੇਖੇ ਨੇ, ਹੁਣ ਅਗਲਾ ਵੀ ਤਕਰੀਬਨ ਤਕਰੀਬਨ ਅਗਲਾ ਦਵਾਈਆਂ ਘਰੇ ਪਹੁੰਚਾਉਣ ਲੱਗ ਗਿਆ।
ਹੂੰ ਹੂੰ
ਠੀਕ ਆ, ਅਗਲਾ ਕਹਿੰਦਾ ਬਾਈ ਆਹ ਰੇਟ ਆ ਫੋਨ ਤੇ, ਉੱਥੇ ਘਰੇ ਹੋਰ। ਜਿਹੜਾ ਰੇਟ ਉਰੇ ਬੋਲਤਾ ਉਹੀ ਅਗਲੇ ਦੇ ਘਰੇ।
ਤੇ ਓਰੀਜਨੈਲਿਟੀ ਦੀ ਕਿੰਨੀ ਗਾਰੰਟੀ ਲੈਣੀ?
ਉਹ ਬੜੇ ਫੁੱਲ ਬੜਾ ਫੁੱਲ ਗਾਰੰਟੀ ਆ ਆਪਣੀ ਵੀਰੇ, GST ਦਾ ਪੱਕਾ ਬਿੱਲ ਉਹ।
ਹੂੰ
ਸਾਤੋਂ, ਠੀਕ ਆ। ਅਗਲਾ ਕਹਿੰਦਾ ਬਈ ਵੀ ਦਵਾਈ ਡੁਪਲੀਕੇਟ ਆ, ਠੀਕ ਆ।
ਦਵਾਈ ਡੁਪਲੀਕੇਟ ਹੈ।
ਆਪਣੀ ਫੁੱਲ ਬੜਾ ਫੁੱਲ ਗਾਰੰਟੀ ਆ ਉਹ ਚੀਜ਼ ਦੀ, ਠੀਕ ਆ। ਕੋਈ ਸਾਬਤ ਕਰ ਦੇ ਵੀ ਹਾਂ ਬਈ ਇਹ ਡੁਪਲੀਕੇਟ ਆ। ਆਪਾਂ ਨੇ ਤੁਹਾਨੂੰ ਪਤਾ ਬਈ ਪਿਛਲੀ ਵੀਡੀਓ 'ਚ ਵੀ ਬੋਲਿਆ, ਆਪਾਂ ਨੇ ਇਨਾਮ ਵੀ ਰੱਖਿਆ ਹੋਇਆ ਬਈ 1,01,000 ਰੁਪਏ ਦਾ, ਜੇ ਕੋਈ ਸਾਬਤ ਕਰ ਦੇ।
ਠੀਕ ਹੈ, ਜੇ ਕੋਈ ਸਾਬਤ ਕਰ ਜੀ।
ਹਾਂ ਹਾਂ ਬਈ, Syngenta ਦੀ ਹੀ ਹੋਊ ਇਹ ਤਾਂ।
ਜਿਵੇਂ ਆਹ Syngenta ਦੀ ਪਈ ਆ, ਇਹ ਤਾਂ Syngenta ਹੋਰ ਨਹੀਂ।
ਚਲੋ ਐਮੀ ਸਟਾਰ ਆ ਬਈ, ਮਤਲਬ ਉਹ ਆਪਣੇ ਕੋਲੇ ਪਈ ਆ, ਇੰਡੋ ਗਲਫ ਦੀ ਪਈ ਆ ਤੇ ਉੱਤਮ ਦੀ ਪਈ ਆ, ਰਿਫਟ ਪਈ ਆ।
ਹੂੰ ਜੀ,
ਵੀ ਮਤਲਬ ਜੇ ਰਿਫਟ Syngenta ਦੀ ਆ ਤਾਂ Syngenta ਦੀ ਹੋ ਆ, ਐ ਨਹੀਂ ਹੈਗਾ ਵੀ ਹਾਂ ਕੋਈ ਨੌ ਹੋਰ ਆ ਵੀ ਮਾਰਕਾ ਲਾ ਰੱਖਿਆ।
ਠੀਕ ਹੈ, ਵੀ ਮਾਰਕਾ ਲਾ ਰੱਖਿਆ ਜਾਂ
ਕੋਈ ਸਾਬਤ ਕਰਦੇ, ਫੁੱਲ ਬੜਾ ਫੁੱਲ ਜ਼ਿੰਮੇਵਾਰੀ ਆ ਬਈ।
ਜੀ। ਤੇ ਬਾਈ ਯੂਰੀਆ ਡੀਏਪੀ
ਯੂਰੀਆ ਡੀਏਪੀ ਦਾ ਆਪਾਂ ਲਿਆ ਹੁੰਦਾ ਵੀਰੇ।
ਤੇ ਯੂਰੀਆ ਦਾ ਰੇਟ?
ਯੂਰੀਆ ਦਾ ਤੁਸੀਂ 2 ਸਾਲ ਹੋ ਗਏ ਮੰਨ ਕੇ ਚੱਲੋ, ਆਪਾਂ ਨੇ ਥੋੜ ਪੈਣੀ ਦਿੱਤੀ ਵੀਰੇ।
ਹੂੰ
ਜਿਹੜਾ ਆਪਣੇ ਨਾਲ ਜ਼ਿਮੀਂਦਾਰ ਜੁੜ ਗਿਆ, ਦਵਾਈ ਆਪਣੇ ਤੋਂ ਇੱਕ ਸੀਜ਼ਨ ਲੈ ਗਿਆ, ਉਹਨੂੰ ਆਪਾਂ ਯੂਰੀਆ ਦਿੰਨੇ ਹੀ ਦਿੰਦੇ ਆ।
ਜੀ।
ਇਸ ਟਾਈਮ ਯੂਰੀਆ ਦਾ ਕੰਮ ਆਪਾਂ ਨਿਬੇੜ ਚੁੱਕੇ ਆ, ਜਿੰਨਾ ਗਾਹਕ ਹੈਗਾ ਆਪਾਂ ਸਭ ਨੂੰ ਵੰਡ ਚੁੱਕੇ ਆ।
ਹੂੰ
ਘੱਟੋ ਘੱਟ 70-80 ਹਜ਼ਾਰ ਗੱਟਾ ਤੋਂ ਪਹਿਲਾਂ ਵੰਡਤਾ ਵੀਰੇ।
ਜੀ।
ਅੱਜ ਵੀ ਘੱਟੋ ਘੱਟ ਤੜਕੇ ਦਾ 900 ਗੱਟਾ ਵੰਡਤਾ ਯੂਰੀਆ ਦਾ
ਜੇ ਅੱਜ ਹੁਣ ਲੋੜ ਹੈ ਇਦੋਂ ਬਾਅਦ?
ਵੀਰੇ। ਜਿਵੇਂ ਮੰਨ ਕੇ ਚੱਲੋ ਯੂਰੀਆ ਆਪਾਂ ਨੇ ਹਫਤਾ 10 ਦਿਨ ਆਮ ਆ, ਕਿਉਂਕਿ ਯੂਰੀਆ ਦੀ ਖਿੱਚ ਬਹੁਤ ਜ਼ਿਆਦਾ ਪੈਣੀ ਆ ਆਉਣ ਵਾਲੇ ਟਾਈਮ 'ਚ।
ਠੀਕ ਹੈ। ਹੂੰ
ਅੱਜ ਯੂਰੀਆ ਜਿਹੜਾ ਮਰਜ਼ੀ ਲੈ ਜਾ ਸਸਤੇ ਰੇਟਾਂ ਦੇ, ਡੀਏਪੀ ਲੈ ਜਾ ਜਮਾ ਸਸਤੇ ਰੇਟ ਤੇ ਯੂਰੀਆ, MRP ਤੋਂ ਘੱਟ ਦੇਵਾਂਗੇ ਯਾਰ ਯੂਰੀਆ ਡੀਏਪੀ।
ਕੀ ਰੇਟ ਹੈ? ਠੀਕ ਹੈ, MRP ਤੋਂ ਵੀ ਥੱਲੇ ਡਿੱਕੇ।
ਹਾਂ
ਜਿਵੇਂ ਝੋਨੇ ਦੀ ਫੌਂਟ ਲਈ ਆਪਣੇ ਲਵੇ ਕਿਹੜੇ ਕਿਹੜੇ ਪ੍ਰੋਡਕਟ ਨੇ?
ਬਈ ਆਪਣੇ ਝੋਨੇ ਦੀ ਫੋਟ ਵਾਸਤੇ ਬਈ ਆਪਣੇ ਕੋਲੇ ਆਉਂਦਾ ਪ੍ਰੋਡਕਟ ਪਾਰਸਮਣੀ।
ਹੂੰ
ਇਹ ਬਈ 5 ਕਿਲੋ ਦੀ ਪੈਕਿੰਗ ਹੈ।
ਠੀਕ ਹੈ,
ਵੀ ਮਤਲਬ ਇਹ ਚ ਘੱਟੋ ਘੱਟ 20 ਤੋਂ 25 ਤਰ੍ਹਾਂ ਦੇ ਚ ਤੱਤ ਨੇ ਬਈ।
ਇਹ ਗਰੋਥ ਕਰਾਊਗਾ?
ਮਤਲਬ ਗਰੋਥ ਤੁਹਾਨੂੰ ਸਾਰੀ ਗੱਲ ਦੱਸਦਾ ਮੈਂ, ਤੜਕਾ ਲੱਗਿਆ ਹੋਇਆ ਚ ਬਈ।
ਹੂੰ ਹੂੰ
5 ਕਿਲੋ ਦੀ ਪੈਕਿੰਗ ਹੈ ਇਹ। ਜਦੋਂ ਆਪਾਂ ਇਹ ਝੋਨੇ 'ਚ ਸੜਤਾ, ਚਾਹੇ ਪਹਿਲੇ ਯੂਰੀਆ ਨਾਲ ਸੜ ਦੋ, ਚਾਹੇ ਸੜ ਦੋ ਦੂਜੇ ਨਾਲ, ਇਹ ਐਂਡ ਤੱਕ ਪੈਂਦਾ ਬਈ
ਇਹ 5 ਕਿਲੋ ਇੱਕ ਕਿੱਲੇ 'ਚ?
1 ਕਿੱਲੇ 'ਚ। ਨੰਬਰ 2 ਤੇ ਜਦੋਂ ਇਹ ਬਈ ਸੜਤਾ ਝੋਨੇ 'ਚ, ਪਹਿਲੀ ਗੱਲ ਇਹਨੇ ਝੋਨਾ ਐਂਡ ਤੱਕ ਖੜਨ ਨਹੀਂ ਦੇਣਾ।
ਹੂੰ ਠੀਕ ਹੈ।
ਨੰਬਰ 2 ਤੇ ਇਹਨੇ ਆਲੇ ਦੁਆਲੋਂ ਝੋਨੇ ਦੀ ਫੋਟ ਕਰਾਉਣੀ ਆ, ਵੱਧ ਤੋਂ ਵੱਧ ਮਤਲਬ ਸਾਂਖਾਂ ਕੱਢਣੀਆਂ ਨੇ ਉਹਦੀਆਂ।
ਹੂੰ
ਨੰਬਰ 3 ਤੇ ਕੱਦ ਜਿੰਨਾ ਵੱਧ ਤੋਂ ਵੱਧ ਜੀਰੀਆ ਹੋ ਸਕੇ ਓਨਾ। ਨੰਬਰ 4 ਤੇ ਬਈ ਇਹ ਝਾੜ ਤੇ ਵੀ ਕੰਮ ਕਰਦਾ।
ਕਿੰਨਾ ਕੁ ਫਰਕ ਪਈ ਝਾੜ ਦਾ?
ਵੀ ਮਤਲਬ ਤਕਰੀਬਨ ਤਕਰੀਬਨ ਚਲੋ ਅਸੀਂ ਪਿਛਲੇ ਸਾਲ ਪਵਾਇਆ ਸੀ, ਮਤਲਬ 2 ਤੋਂ 3 ਕੁਆਂਟਲ 4 ਕੁਆਂਟਲ ਤੱਕ ਬੱਟਾ ਪਿਆ ਜਿਹੜੇ ਬੰਦੇ ਨੇ ਇਹ ਪਾਇਆ।
ਠੀਕ ਹੈ।
ਆਪਣੇ ਕੋਲੇ ਫਾਰਮਰ ਆਉਂਦੇ ਨੇ, ਬਹੁਤ ਆਉਂਦੇ ਨੇ।
ਹੂੰ ਰਿਜ਼ਲਟ ਹੈਗੇ ਨੇ?
ਆਪਾਂ ਮਤਲਬ ਜੇ ਕੱਲ ਨੂੰ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਹੈ ਵੀਰੇ, ਪੂਰਾ ਤਕੜਾ ਰਿਜ਼ਲਟ ਆ ਬਈ, ਠੀਕ ਆ।
ਹੂੰ
ਪਾਰਸਮਣੀ ਆ, 5 ਕਿਲੋ ਦੀ ਪੈਕਿੰਗ ਆ, ਕੋਈ ਜਿੰਕ ਪਾਉਣ ਦੀ ਲੋੜ ਨਹੀਂ, ਜੇ ਨਾਲ ਪਾਉਣਾ ਉਹ ਅਗਲਾ ਮਰਜ਼ੀ ਆ, ਪਰ ਜਿੱਥੇ ਇਹ ਪਾਇਆ ਅਸੀਂ ਨੇ ਉੱਥੇ ਕਿਸੇ ਚੀਜ਼ ਦੀ ਜਿੰਕ ਦੀ ਕਮੀ ਨਹੀਂ ਆਈ, ਕੋਈ ਲੋਹੇ ਦੀ ਕਮੀ ਨਹੀਂ ਆਈ, ਕਿਸੇ ਚੀਜ਼ ਦੀ ਕਮੀ ਨਹੀਂ ਆਈ ਬਈ ਉੱਥੇ।
ਠੀਕ ਹੈ, ਤਾਂ ਪਾ ਸਕਦੇ, ਠੀਕ ਹੈ।
ਨੰਬਰ 2 ਤੇ ਬਾਕੀ ਬਈ ਆ ਆਧਾਰ ਪਲੱਸ, ਇਹ ਆਪਾਂ ਨੇ ਬਾਈ ਪਿਛਲੇ ਸਾਲ ਵੀ ਵੇਚਿਆ ਬਈ ਇਹ।
ਹੂੰ ਠੀਕ ਹੈ।
ਇਹਦਾ ਬਾਈ ਫੁੱਲ ਬੜਾ ਫੁੱਲ ਜ਼ਿੰਮੇਵਾਰੀ ਆ, ਫੁੱਲ ਤਕੜਾ ਰਿਜ਼ਲਟ ਆ ਬਾਈ।
ਹਾਂ, ਇਹਦਾ ਤਾਂ ਰਿਜ਼ਲਟ ਆਇਆ ਰਿਹਾ ਜੀ।
3 ਕਿਲੋ ਦੀ ਪੈਕਿੰਗ ਆ ਬਾਈ ਇਹ।
ਇਹ ਵੀ
ਇਹਦਾ ਬਾਈ ਬਾਕੀ ਵੀਡੀਓ 'ਚ ਦੇਖਦੇ ਹੋਣਗੇ ਫਾਰਮਰ ਆਪਣੇ, ਉਹਨਾਂ ਨੂੰ ਪਤਾ ਬਾਈ ਵੀ ਇਹ ਚੀਜ਼ ਕੀ ਆ।
ਹੂੰ ਹੂੰ
ਤੇ ਨੰਬਰ 2 ਤੇ ਇਹਦੇ ਬਾਈ ਆਧਾਰ ਪਲੱਸ ਆ ਆਹ, ਇਹ ਮਤਲਬ ਪੈਕਿੰਗ ਵੀ ਕੰਪਨੀ ਨੇ ਚੇਂਜ ਕਰਤੀ ਤੇ ਇਹ 'ਚ ਇੱਕ ਦੋ ਚੀਜ਼ਾਂ ਹੋਰ ਵੀ ਐਡ ਕਰੀਆਂ ਨੇ ਬਾਈ।
ਠੀਕ ਹੈ, ਇਹ ਵੀ ਮਿਲ ਜੂਗਾ?
ਇਹ ਵੀ ਮਿਲ ਜੂਗਾ ਬਾਈ।
ਤੇ ਬਾਈ ਜਿਵੇਂ ਬਾਸਮਤੀਆਂ ਦੇ ਵਿੱਚ ਇੱਕ ਝੰਡੇ ਰੋਗ ਦੀ ਸਮੱਸਿਆ ਬਹੁਤ ਆ ਜਾਂਦੀ ਆ।
ਹਾਂ ਬਾਈ, ਝੰਡੇ ਰੋਗ ਦੀ ਬਾਈ ਜਿਵੇਂ ਮੰਨ ਲਓ ਆਹ ਥਾਇਓਮਟ ਆਉਂਦੀ ਆ ਬਾਈ, ਠੀਕ ਹੈ, ਸੈਂਡੌਂਗ ਸ਼ਕਤੀਮਾਨ ਵਾਲਿਆਂ ਦੀ ਆਉਂਦੀ ਆ ਬਾਈ ਇਹ।
ਜਿਹਨੂੰ ਬਕਾਨੀ ਵੀ ਕਹਿ ਦਿੰਦੇ ਨੇ।
ਮਤਲਬ ਇਹਨੂੰ ਪਾਊਚ ਵੀ ਪੈਂਦਾ ਬਾਈ, ਇਹ ਪਾਊਚ ਜਿਹੜੇ ਨਹੀਂ ਬਈ ਪਾਉਂਦੇ ਤਾਂ ਸਟਾਰਟਿੰਗ 'ਚ ਜਿਵੇਂ ਪਹਿਲੇ ਯੂਰੀਏ ਨਾਲ ਦੂਜੇ ਨਾਲ ਅਸੀਂ ਮਤਲਬ ਇਹ 2 ਤੋਂ 3 ਵਾਰ ਅਸੀਂ ਜੀਰੀ 'ਚ ਪਾਉਣੇ ਆ ਵੀ ਸਾਨੂੰ ਮਤਲਬ ਜਦੋਂ ਇਹ ਅਸੀਂ ਪਵਾਇਆ, ਜੇ ਮਾੜਾ ਮੋਟਾ ਹੈਗਾ ਉੱਥੇ ਹੀ ਖੜ ਜਾਂਦਾ, ਗਾਹਾਂ ਨਹੀਂ ਵੱਧਦਾ ਬਈ।
ਠੀਕ ਹੈ, ਵੀ ਅੱਗੇ ਨਹੀਂ ਆਉਂਦਾ।
ਵੀ ਮਤਲਬ ਸਾਨੂੰ ਦਿੱਕਤ ਨਹੀਂ ਆਈ ਬਾਈ ਇਹ ਡਗਿਆ ਕੇ ਵਾਹਣ 'ਚ।
ਠੀਕ ਹੈ।
ਝੋਨੇ ਉਹਦੀ ਝੰਡੇ ਰੋਗ ਦੀ ਬਾਈ। ਬਾਕੀ ਬਾਈ ਇਹ GH ਦਾ ਪਿਆ।
ਬਾਜ।
ਠੀਕ ਆ, ਬਾਜ ਦੇ ਨਾਂ ਤੇ ਆਉਂਦਾ।
ਇਹ ਵੀ ਬਕਾਨੀ ਰੋਗ ਵਾਸਤੇ?
ਇਹ ਵੀ ਉਹਦੇ ਵਾਸਤੇ, ਝੰਡੇ ਰੋਗ ਵਾਸਤੇ ਬਾਈ ਬਹੁਤ ਸੋਹਣਾ ਰਿਜ਼ਲਟ ਆ ਬਾਈ ਇਹ ਚੀਜ਼ ਦਾ।
ਠੀਕ ਹੈ। ਤੇ ਇੱਕ ਵਾਰੀ ਬਾਈ ਆਪਾਂ ਆਪਣੇ ਐਡਰੈਸ ਦੀ ਗੱਲ ਕਰ ਲਈਏ।
ਹਾਂਜੀ।
ਵੀ ਕਿੱਥੇ ਪੈ ਜਾਂਦਾ?
ਐਡਰੈਸ ਬਾਈ ਆਪਣਾ ਪਿੰਡ ਲੌਂਗੋਵਾਲ, ਮੰਡੇਰਾ ਢੱਡਰੀਆਂ ਰੋਡ ਵੱਜਦਾ ਵੀਰੇ ਇਹ।
ਤੇ ਲੌਂਗੋਵਾਲ ਤੋਂ ਬਾਈ ਜਿਵੇਂ ਲੌਂਗੋਵਾਲ ਦੇ ਨਾਂ ਤੇ ਹੁਣ ਬਹੁਤ ਕਾਊਂਟਰ ਹੋ ਰਹੇ ਨੇ ਨਾ।
ਬਾਈ ਕਾਊਂਟਰ ਜਿਹੜਾ ਆਪਣਾ ਵੀਰੇ ਆਲ ਓਵਰ ਪੰਜਾਬ 'ਚ ਸਿਰਫ ਲੌਂਗੋਵਾਲ ਦੇ ਵਿੱਚ ਇੱਕੋ ਇੱਕ ਕਾਊਂਟਰ ਆ, ਧੰਨ ਧੰਨ ਬਾਬਾ ਨਾਨਕ ਸਿੰਘ ਪੈਸਟੀਸਾਈਡ ਵੀਰੇ।
ਪੈਸਟੀਸਾਈਡ। ਸਭ ਤੋਂ ਲੌਂਗੋਵਾਲ ਦੇ ਵਿੱਚ ਪੁਰਾਣਾ ਆਪਣਾ?
ਹਾਂ, ਸਭ ਤੋਂ ਪੁਰਾਣਾ ਆਪਣਾ ਕਾਊਂਟਰ ਆ ਵੀਰੇ, ਸਭ ਤੋਂ ਪੁਰਾਣਾ।
ਹੁਣ ਤਾਂ ਨਾਮ
ਕਹਿ ਹਰੇਕ ਹੀ ਦਿੰਦਾ ਵੀਰੇ ਪੁਰਾਣਾ ਸਾਡਾ, ਪੁਰਾਣਾ ਪੁਰਾਣਾ, ਪਰ ਉਹ ਤਾਂ ਜ਼ਿਮੀਂਦਾਰ ਦੱਸਣੇ ਵੀ ਕਿਹਦਾ ਪੁਰਾਣਾ ਕਾਊਂਟਰ ਆ। ਅੱਜ ਆਪਾਂ ਨੂੰ ਮਾਰਕੀਟ 'ਚ ਬੈਠੇ ਨੂੰ 17 ਤੋਂ 18 ਸਾਲ ਹੋ ਗਏ ਵੀਰੇ, ਠੀਕ ਹੈ ਨਾ? ਉਦੋਂ ਐ ਮੰਨ ਕੇ ਚੱਲੋ ਵੀ ਕਾਊਂਟਰ ਹੀ ਲੌਂਗੋਵਾਲ ਦੇ ਵਿੱਚ ਸਿਰਫ 10 ਕੁ ਕਾਊਂਟਰ ਸੀ।
ਜਦੋਂ ਕੈਸ਼ ਕਾਊਂਟਰ ਦਾ ਕੰਮ ਟ੍ਰੈਂਡ ਸ਼ੁਰੂ ਹੋਇਆ।
ਹਾਂ, ਸਟਾਰਟਿੰਗ ਦੇ ਵਿੱਚ ਇੱਕ ਬੰਦਾ ਕਾਊਂਟਰ ਲੈ ਕੇ ਸੀ ਸਟਾਰਟਿੰਗ ਕੈਸ਼ ਕਾਊਂਟਰ ਦਾ, ਬਾਹਰੇ ਕਾਊਂਟਰ ਹੋਈ ਸੀਰੀਜ਼, ਉਦੋਂ ਦਾ ਆਪਾਂ ਖੋਲ੍ਹਿਆ ਦੀ।
ਠੀਕ ਹੈ।
ਠੀਕ ਹੈ ਨਾ? ਅੱਜ ਆਪਣਾ ਚੌਥਾ ਪੰਜਵਾਂ ਅੱਡਾ ਲੌਂਗੋਵਾਲ ਵਿੱਚ ਆਪਦਾ, ਬਾਬੇ ਦੀ ਕਿਰਪਾ ਨਾਲ। ਠੀਕ ਹੈ, ਇੱਕ ਨੰਬਰ ਕੰਮ ਕੀਤਾ, ਪੱਕੇ ਬਿੱਲ ਤੇ ਮਾਰ ਦਿੱਤਾ, ਅੱਜ ਤੱਕ ਕੋਈ ਵੀ ਕਦੇ ਵੀ ਦਿੱਕਤ ਨਹੀਂ ਕੀਤੀ।
ਜਿਵੇਂ ਆਲੇ ਦੁਆਲੇ ਸ਼ਹਿਰਾਂ 'ਚ ਵੀ ਕਾਊਂਟਰਾਂ ਤੇ ਲਿਖ ਰੱਖਿਆ ਲੌਂਗੋਵਾਲ ਵਾਲੇ।
ਬਾਈ ਉਹ ਪਤਾ ਚੱਕਰ ਕਿ ਲੌਂਗੋਵਾਲ ਮਸ਼ਹੂਰ ਜ਼ਿਆਦੇ ਹੋ ਗਿਆ, ਮੇਨ ਹੱਬ ਲੌਂਗੋਵਾਲ ਵਿੱਚ ਹੈ ਕੈਸ਼ ਕਾਊਂਟਰਾਂ ਦੀ, ਠੀਕ ਹੈ ਨਾ? ਉਹਦੇ ਕਾਰਨ ਹਰੇਕ ਬੰਦਾ ਕਹਿੰਦਾ ਵੀ ਲੌਂਗੋਵਾਲਾਂ ਦਾ ਕੈਸ਼ ਕਾਊਂਟਰ। ਠੀਕ ਹੈ, ਜਿਹੜੇ ਬੰਦੇ ਕਹਿੰਦੇ ਨੇ ਵੀਰੇ ਉਹਨਾਂ ਨੇ ਕੰਮ ਤਾਂ ਕੀਤੇ ਨੇ ਤੱਕ ਪੈਸੇ ਅੜਦਾ।
ਜੀ, ਪਰ ਆਹ ਰੇਟ ਆਪਣੇ ਵਾਲਾ ਮਿਲ ਜੂ?
ਆਪਣਾ ਰੇਟ ਕੋਈ ਵੀ ਨਹੀਂ ਦੇ ਸਕਦਾ ਵੀਰੇ, ਕਹਿ ਹਰੇਕ ਬੰਦਾ ਦਾ। ਇੱਕ ਵਾਰੀ ਪਤਾ ਕਰੋ ਵੀਰੇ, ਉਹਨਾਂ ਤੋਂ ਪਤਾ ਕਰ ਲਓ, ਸਾਡੇ ਤੋਂ ਪਤਾ ਕਰ ਲਓ।
ਠੀਕ ਹੈ।
ਆਪਣੇ ਲਵੇ ਵੀਰੇ ਬ੍ਰਾਂਡ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਬ੍ਰਾਂਡ ਨੇ, ਸਾਨੂੰ ਨਹੀਂ ਪਤਾ ਲੱਗਦਾ।
ਮਲਟੀ ਇੰਟਰਨੈਸ਼ਨਲ।
ਹਾਂ, ਹਰੇਕ ਬੰਦਾ ਧਰ ਲੈਂਦਾ ਵੀਰੇ 4 ਕੁ ਲੀਟਰ ਕਹਿੰਦਾ ਵੀਰੇ ਕੈਸ਼ ਕਾਊਂਟਰ ਹੈ, ਉਹ ਕੰਮ ਨਹੀਂ ਹੁੰਦਾ ਵੀਰੇ ਹੈ।
ਜੀ ਬਿਲਕੁਲ।
ਠੀਕ ਹੈ ਨਾ? 15 ਦਾ ਪਹਿਲੇ ਮੁੰਡੇ ਰੱਖੇ ਨੇ ਵੀਰੇ ਦੁਕਾਨ ਤੇ, 15 ਮੁੰਡੇ, 10 ਤਾਂ ਜਾਂਦੇ ਨੇ ਡੇਲੀ ਡਿਲੀਵਰੀ ਤੇ, ਪੰਜ ਰਹਿੰਦੇ ਸੀ ਦੁਕਾਨ ਤੇ ਵੀਰੇ। ਪੰਜ ਬੰਦਿਆਂ ਤੋਂ ਵੀ ਨਹੀਂ ਕੰਮ ਲੋਟ ਆਉਂਦਾ ਵੀਰੇ ਦੁਕਾਨ ਤੇ।
ਬਿਲਕੁਲ ਬਿਲਕੁਲ, ਇੰਨੀ ਕੁ ਜ਼ਿਆਦਾ ਸੇਲ ਹੈ। ਤੇ ਬਾਈ ਕੀ ਐਡਰੈਸ ਹੈ ਆਪਣਾ ਪ੍ਰੋਪਰ?
ਬਾਈ ਆਪਣਾ ਮੰਡੇਰਾ ਢੱਡਰੀਆਂ ਰੋਡ, ਲੌਂਗੋਵਾਲ ਪਿੰਡ, ਇੱਧਰ ਬੱਕਰੀਆਂ ਦੀ ਮੰਡੀ ਵੀ ਲੱਗਦੀ ਹੈ ਬਾਈ ਅੱਗੇ।
ਹਾਂ।
ਬਾਕੀ ਬਾਈ ਨਿੰਦਰ ਦੀ ਦੁਕਾਨ ਜਿਹਨੂੰ ਮਰਜ਼ੀ ਪੁੱਛ ਲਿਓ, ਨਿੰਦਰ ਸਿੱਧੂ ਦੀ ਦੁਕਾਨ ਆਪੇ ਅਗਲੇ ਨੂੰ ਮਤਲਬ ਪਤਾ ਸਭ ਨੂੰ ਬਾਈ।
ਪੂਰੇ ਪਿੰਡ।
ਮੰਡੇਰਾ ਢੱਡਰੀਆਂ ਰੋਡ ਤੇ ਲੌਂਗੋਵਾਲ ਬਾਈ ਆਪਣੀ ਦੁਕਾਨ ਆ।
ਤੇ ਜਿਹੜਾ ਇੱਕ ਵਾਰੀ ਆ ਗਿਆ ਵੀ ਗਾਹਕ, ਤਸੱਲੀ ਕਰਾ ਕੇ ਤੋਰੋ?
ਵੀਰੇ ਫੁੱਲ ਬੜਾ ਅਗਲੇ ਤਸੱਲੀ ਤਾਂ ਤਸੱਲੀ ਬਾਈ, ਅਗਲੇ ਦੀ ਯਾਰ ਤਮਾ ਖੁਸ਼ ਹੋ ਕੇ ਜਾਂਦਾ ਬੰਦਾ ਉਰੋਂ। ਅਗਲਾ ਕਹਿੰਦਾ ਵੀ ਯਾਰ ਬਾਈ ਬਚਾ ਤੇ। ਹੁਣ ਮੰਨ ਲਓ ਮੈਂ ਦੇਖੇ ਨੇ ਬਾਈ ਕਈ ਫਾਰਮਰ, ਅਗਲਾ ਕਹਿੰਦਾ ਯਾਰ ਅਸੀਂ ਪੁਰਾਣੇ ਜੁੜੇ ਹੋਏ ਆ, ਮਤਲਬ ਸਾਡੇ ਤਾਂ ਯਾਰ ਦਵਾਈਆਂ ਚਾਚੇ ਤਾਇਆਂ ਦੇ ਲੈਂਦੇ, ਬਾਪ ਹੁਣੀ ਲੈਂਦੇ ਨੇ ਦਵਾਈਆਂ, ਵੀ ਉੱਥੇ ਅਸੀਂ ਇਹੋ ਜਿਹੇ ਫਰਕ ਕੱਢੇ ਨੇ, ਅਗਲਾ ਐਂ ਕਹਿੰਦਾ ਵੀ ਯਕੀਨ ਨਹੀਂ ਕਰਦਾ ਵੀ ਯਾਰ ਅੱਛਾ ਯਾਰ ਇੰਨਾ ਫਰਕ ਯਾਰ ਹੈ। ਅਗਲੇ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਵਾਰ ਦਵਾਈ ਲੈ ਕੇ ਆਓ, ਠੀਕ ਆ ਯਾਰ। ਜੇ ਬੰਦਾ ਆੜਤੀਏ ਤੋਂ ਵੀ ਲਾ ਪੈਸੇ ਫੜ ਲਏ ਵਿਆਜ ਤੇ, ਤਾਂ ਵੀ ਬੰਦਾ ਮਰਦਾ ਨਹੀਂ, ਨਹੀਂ ਉੱਥੇ ਫਰਕ ਰਹੂਗਾ ਵੀ ਮਤਲਬ ਥੋਰਾਂ ਤੇ ਤਾਂ ਲਾ ਲਾ ਦੁੱਗਣੇ ਕੀ ਤਿੱਗਣੇ ਬਈ, ਇੰਨਾ ਫਰਕ ਪੈਂਦਾ ਰੇਟਾਂ ਦਾ।
ਤਾਂ ਵੀ ਤਾਂ ਵੀ ਰੇਟ ਦਾ ਫਰਕ ਰਹੂ।
ਅਸੀਂ ਤਾਂ 5-10 ਰੁਪਈਆਂ ਤੇ ਗੇਮ ਘੁਮਾ ਦੇਣੀ ਆ।
ਜੀ।
5 ਰੁਪਈਆਂ ਤੇ ਬਈ, ਬੰਦੇ ਅਸੀਂ 15।
ਠੀਕ ਹੈ।
ਸਾਡਾ ਕੀ ਸਿਸਟਮ ਆ ਵੀ ਚਲੋ ਐ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੀ ਸੇਲ ਚਲੋ ਹੈਗੀ ਆ ਵਧੀਆ, ਅਸੀਂ ਵੀ ਮਤਲਬ ਮਾਰਜਨ ਬਈ ਬਾਹਲਾ ਨਹੀਂ ਰੱਖਦੇ, ਤਾਂ 5-4 ਰੁਪਈਏ ਵਾਲੇ ਆ।
ਵੱਧ ਹੈ। ਠੀਕ ਹੈ।
ਠੀਕ ਆ, ਅਗਲੇ ਨੂੰ ਕਹਿੰਦਾ ਵੀ ਚੱਕ ਯਾਰ ਤੂੰ ਖੁਸ਼ ਰਹਿ, ਕੋਈ ਦਿੱਕਤ ਹੀ ਨਹੀਂ ਬਾਈ।
ਬਿਲਕੁਲ ਜੀ, ਬਿਲਕੁਲ।
ਅਗਲੇ ਨੂੰ ਐਨ ਮਨ ਖੁਸ਼ ਕਰਕੇ ਭੇਜਦੇ ਆ। ਹਾਂ, ਕਈ ਬੰਦੇ ਫਾਰਮਰ ਹੁਣ ਦੂਰ ਦੇ ਨੇ ਬਈ ਵਿਚਾਰੇ, ਹੁਣ ਸਾਡੇ ਅਟਾਰੀ ਬਾਰਡਰ ਆ ਬਈ, ਉੱਥੇ ਅਸੀਂ ਕੱਲ ਮਾਲ ਭੇਜਿਆ 5 ਲੱਖ ਰੁਪਏ ਦਾ। ਉੱਥੇ ਤੁਸੀਂ ਐ ਲਾ ਲਓ, ਉਹ ਕਹਿੰਦੇ ਬਈ ਅਸੀਂ ਆ ਹੀ ਨਹੀਂ ਸਕਦੇ ਤੁਹਾਡੇ ਏਰੀਏ 'ਚ ਕੁਛ ਬਈ ਅਗਲਾ ਝੋਨੇ 'ਚ ਉਲਝਿਆ ਹੋਇਆ ਕੋਈ ਉਧਰ ਬਈ ਐ ਲਾ ਲਾ ਮੱਕੀ ਮੁੱਕੀ ਦੇ ਚਾਰ ਪਈ ਆ ਉਧਰ ਬਈ।
ਬਿਲਕੁਲ ਬਿਲਕੁਲ।
ਅਗਲੇ ਕਹਿੰਦਾ ਬਈ ਫੋਨ ਆਇਆ ਅਗਲੇ ਕੋਲੇ ਬਈ ਗੱਡੀਆਂ ਉੱਥੇ ਪਹੁੰਚਾਈਆਂ ਅਗਲੇ ਦੇ, ਅਗਲੇ ਦੇ ਗੇਟ ਚ ਲਾਈਆਂ ਬਈ ਗੱਡੀਆਂ ਵੀ ਚੱਕ ਬਈ ਹਨਾ।
ਉੱਥੇ ਪਹੁੰਚਦੀ ਹੈ ਗੱਡੀ।
ਅਗਲਾ ਕਹਿੰਦਾ ਯਾਰ ਜਦੋਂ ਚੀਜ਼ਾਂ ਦੇਖੀਆਂ, ਉਹ ਕਹਿੰਦਾ ਯਾਰ ਅਸੀਂ ਇੱਥੇ ਪਤਾ ਕਰਿਆ ਵੀ ਇੰਨਾ ਫਰਕ ਰੇਟ ਦਾ, ਵੀ ਤੁਸੀਂ ਘਰੇ ਆ ਕੇ ਦੇ ਕੇ ਗਏ।
ਬਿਲਕੁਲ ਬਿਲਕੁਲ।
ਬਸ ਉਹ ਸਿਸਟਮ ਆ ਬਈ, ਅਸੀਂ ਤਾਂ 5-4 ਰੁਪਈਏ ਤੇ ਕੰਮ ਕਰਦੇ ਆ, ਠੀਕ ਆ, ਕੋਈ ਉਹ ਲੁੱਟ ਵਾਲਾ ਕੰਮ ਨਹੀਂ ਹੈਗਾ ਬਸ।
ਜੀ ਜੀ। ਸੋ ਇੱਕ ਵਾਰੀ ਵੀਰੋ ਜਰੂਰ ਟਰਾਈ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.